ਕਲਕਲ ਦਾ ਮੈਕਿੰਗ ਦੇ ਖਾਤੇ ਅੱਜ ਅਸੀਂ ਆਪਰਾ ਸਾਹਿਬ ਸੈਕਰੀਟ ਹਾਜ਼ਰ ਹੋਏ ਜੀ ਔਰ ਜਫੇਦਾਰ ਸਾਹਿਬ ਨੂੰ ਮਿਲ ਆ ਕੇ ਔਰ ਜਫੇਦਾਰ ਸਾਹਿਬ ਨੇ ਉਹੀ ਗੱਲ ਪਹਿਲਾਂ ਤਾਂ ਮੰਨਦੇ ਸੀ ਉਹਨੇ ਦੁਬਾਰਾ ਕਹੀ ਉਹੀ ਗੱਲ ਕਿ ਸਾਰੇ ਜਿਹੜੇ ਮੈਂਬਰ ਨੇ ਅੰਦਰਤਾਰੀ ਹੋਣੇ ਦੇ ਦੇ ਸੋ ਜਿੰਨੇ ਅਸੀਂ ਆਏ ਅੰਦਰਤਾਰੀ ਸੀਗੇ ਔਰ ਉਹਨਾਂ ਨੇ ਵੀ ਗੱਲ ਕੀਤੀ ਕਿ ਜੇ ਕੋਈ ਅੰਦਰਤਾਰੀ ਕਿਸਨੇ ਕੋਈ ਅਗਿਆਕੀ ਕਿਸੇ ਕੋ ਹੋਈ ਹੈ ਤਾਂ ਖੁੱਲ ਬਖਸ਼ਾ ਲੈ ਆਪਣੀ ਔਰ ਉਸ ਵਾਸਤੇ ਉਹਨਾਂ ਨੇ 40 ਮਿੰਟ ਦਾ ਟਾਈਮ ਦਿੱਤਾ ਜਿਹੜਾ ਕਿ ਨਕੇ ਪਹਿਲੀ ਸਤੰਬਰ ਬਣੇਗਾ 10 ਤੱਕ ਕਾਸੀ ਦਿਨ ਸਭ ਨੇ ਚਿੱਠੀ ਕਰ ਦੰਗੇ ਮੈਂਬਰਸ ਨੂੰ ਟੈਲੀਫੋਨ ਵੀ ਕਰ ਦਾਂਗੇ ਤੇ ਜਿੰਨੇ ਅ ਮੁਰਜੀ ਇਹ ਵੀ ਗੱਲ ਹੈ ਕਿ ਜੇ ਕਿਸੇ ਨੇ ਪੁਰ ਬਕਸ਼ਾਨੀਆਂ ਆਪਣੀ ਆਦ ਦੁਬਾਰਾ ਮੁਕਤਾਨ ਕਰਨਾ ਹੈ ਤਾਂ ਅਸੀਂ ਜਦਰ ਸਰ ਨੇ ਅਭੀ ਸੇਸ ਕੀਤਾ ਅਸੀਂ ਵੀ ਬੇਨਤੀ ਕੀਤੀ ਕਿ ਚਾਹੇ ਸਾਡੇ ਬਦਲਾਤ ਸਾਹਿਬ ਉਤੇ ਚਿਫਤਾਜਾ ਦਵਾਨ ਦੇ ਆਕੇ ਉਤੇ ਪੰਚਾਇਤ ਸਭਾ ਕੇ ਸਾਮਣੇ ਜਰਾ ਸਾਕੇ ਮੁਖਤਰੀ ਸਾਹਿਬ ਵੀ ਕਹਿੰਦ ਰਿਹਾ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਧਮਕੀਆਂ ਦਾ ਦੌਰ ਜਾਰੀ ਹੈ ਤੁਸੀਂ ਵੀ ਇੱਕ ਵਾਰ ਆ ਚੁੱਕੇ ਹੋ ਉਹਦੇ ਬਾਰੇ ਵੀ ਥੋੜਾ ਦੱਸੋ ਅਹ ਦੇਖੋ ਮੇਰੇ ਖਿਆਲ ਤੇ ਇਹ ਆ ਕਿ ਸਾਨੂੰ ਡਰਨਾ ਨਹੀਂ ਕਿਹਦਾ ਸੋਸ਼ਲ ਮੀਡੀਆ ਤੋਂ ਸਾਨੂੰ ਡਰਨਣ ਕਿਹਦਾ ਸੋਸ਼ਲ ਮੀਡੀਆ ਨੇ ਸਾਨੂੰ ਬਿਲਕੁਲ ਸੈਮ ਗਏ ਆ ਡਰ ਗਏ ਆ ਲੋਕ ਸਾਰੇ ਤੇ ਨਹੀਂ ਡਰਨਾ ਚਾਹੀਦਾ ਇਸ ਤਰ੍ਹਾਂ ਦੇ ਕੋਈ ਵੀ ਕੋਈ ਵੀ ਬੰਦਾ ਐਸਾ ਧਮਕੀ ਦੇ ਦੇਗਾ ਤੇ ਬੜੀ ਬੜੀ ਧਮਕੀਆਂ ਅ ਸਈਆਂ ਨੇ ਪਰ ਸਾਹਮਣੇ ਵੇਖੋ ਬਾਬਾ ਗੁਰਗੋਤ ਸਿੰਘ ਜੀ ਦੀ ਸਾਹਮਣੇ ਯਾਦ ਆ ਸਾਡੇ ਵਾਸਤੇ ਕੀ ਸਿੱਖਾਂ ਨੇ ਖੜ ਕੇ ਦੇ ਹਮਸ਼ਾ ਦਲੇ ਦਾ ਸਾਹਮਣਾ ਕੀਤਾ ਸੀ ਉਹ ਉਹ ਸਥਾਨ ਹੈ ਜਿੱਥੇ ਜੋ ਜਿੰਨੇ ਸਾਨੂੰ ਹਿੰਮਤ ਦਿੱਤੀ ਹੈ ਜਿੰਨੂੰ ਸਾਣਾ ਹੌਸਲਾ ਦਿੱਤਾ ਹੈ ਪਰ ਕੱਲ ਮੈਂ ਆਪਣੇ ਪਿਤਾ ਜੀ ਕੋਲ ਬੈਠਾ ਸੀ ਕਿੰਦੇ ਜਦੋਂ ਸਿੱਖ ਜਦੋਂ ਮੁghedੇ ਫਿਰਦੇ ਸੀ ਜਦੋਂ ਇਹਨਾਂ ਕੋ ਖਾਨੂਨ ਨਹੀਂ ਸੀ ਹੁੰਦਾ ਜਦੋਂ ਸਿਰਾਂ ਤੇ ਮੁੱਲ ਹੁੰਦੇ ਸੀ ਉਹਦੇ ਵੱਧੇ ਸੀਗੇ ਸੋ ਕੁਦਰਤੀ ਗੱਲ ਹੈ ਜਦੋਂ ਵਿਪਰੀਤ ਸਥਿਤੀ ਹੁੰਦੀ ਹੈ ਉਦੋਂ ਸਿੱਖੀ ਜਿਹੜੀ ਆਵਾਜ਼ੀ ਫੁੱਲਦੀ ਪਰ ਮੈਂ ਆਸ ਕਰਦਾ ਕਿ ਇਸ ਵੇਲੇ ਸੀਐਮ ਸਾਹਿਬ ਸੀਐਮ ਸਾਹਿਬ ਚੇਚੇ ਤੌਰ ਤੇ ਸੁਰੱਖਿਆ ਪ੍ਰਬੰਧਾਂ ਦਾ ਇਜਾਜ਼ਤ ਲੈਣ ਦੇ ਲਈ ਆ ਰਹੇ ਨੇ ਦੇਖਿਆ ਜੀ ਮੱਥਾ ਟੇਕਣ ਆ ਰਹੇ ਆ ਔਰ ਸੁਰੱਖਿਆ ਪ੍ਰਬੰਧਾਂ ਦਾ ਵੀ ਉਹ ਡੈਫੀਨਿਟਲੀ ਇਜਾਜ਼ਤ ਲੈਣਗੇ

ਸੋ ਹੋਏ ਸੀ ਮੈਂਬਰਸ ਨੂੰ ਜਾ ਕੇ ਤੇ ਕਰ ਕਰਨ ਲਈ ਕਰਾਂਗੇ ਤੇ ਕੋਈ ਕੋਈ ਲਿਸਟ ਵੀ ਸਾਂਝੀ ਕੀਤੀ ਗਈ ਕਿ ਕਿੰਨੇ ਅੰਮ੍ਰਿਤਧਾਰੀ ਨੇ ਕਿੰਨੇ ਇਸ ਤਰ੍ਹਾਂ ਕਿ ਸਾਡੇ ਵੱਲੋਂ ਤਾਂ ਸਾਰੇ ਅੰਮ੍ਰਿਤਧਾਰੀ ਨੇ ਕਿਉਂਕਿ ਸਭ ਨੇ ਸਾਨੂੰ ਉੜਾ ਉੜਾ ਫਾਰਮ ਹੁੰਦਾ ਉਹ ਭਰਿਆ ਹੋਇਆ ਜਿਹਦੇ ਚ ਲਿਖਿਆ ਕਿ ਮੈਂ ਅੰਮ੍ਰਿਤਧਾਰੀ ਹਾਂ ਪਰ ਜ਼ਿੰਦਗੀ 'ਚ ਚਲਦਿਆਂ ਕਰਦਿਆਂ ਕੋਈ ਕਈ ਗਲਤੀਆਂ ਜ਼ਿੰਦਗੀ 'ਚ ਹੋ ਜਾਂਦੀਆਂ ਨੇ ਸੋ ਨਵੇਂ ਸਿਰਿਓ ਸਰਟੀਫੀਕਟ ਉਹਨਾਂ ਨੂੰ ਹੀ ਬੇਨਤੀ ਰਹੇਗੀ ਜਿਦਾ ਸੱਦ ਵੀ ਆਦੇਸ਼ ਹੈ ਕਿ ਉਹ ਆਪਣੀ ਸ਼ੁੱਧੀ ਕਰਨ ਦੁਬਾਰਾ ਕਰ ਲੈ ਕਿੰਨੇ ਮੈਂਬਰ ਅੱਜ 21 40 ਦਿਨ ਦਾ ਟਾਈਮ ਦਿੱਤਾ ਹੈ ਜਿਹੜਾ ਕਿ ਮੈਂ ਕਿਹਾ ਪਹਿਲੀ ਪਹਿਲੀ ਸਪਟੈਂਬਰ ਮੰਗਦਾ ਹੈ ਪਹਿਲੀ ਸਪਟੈਂਬਰ ਤੱਕ ਸਾਰੇ ਸਭ ਨੂੰ ਕਨਵੇ ਕਰਾਂਗੇ ਸਭ ਨੂੰ ਕਨਵੇ ਕਰਾਂਗੇ ਔਰ ਸਭ ਨੂੰ ਸੰਵਾਵਾਂਗੇ ਗੱਲ ਤੇ ਮੇਰੇ ਖਿਆਲ ਸਭ ਠੀਕ ਹੋ ਜਾਏਗਾ ਅੱਜ ਕਿੰਨੇ ਨੰਬਰ ਤੋਂ ਆਏ ਅੱਜ ਅਸੀਂ ਸਿੱਕੇ ਐਗਜ਼ੈਕਟਿਵ ਦੇ 20 ਮੈਂਬਰ ਸੀਗੇ ਸ਼ਾਇਦ ਰੈਸਸੀ 25 ਨੰਬਰ ਸੀ। ਬਾਕੀ ਸੂ ਮੈਂਬਰਾਂ ਨੂੰ ਮਤਲਬ ਕੀਤਾ ਬਕਰ ਖਵਾਸ ਤੇ ਕੁਝ ਨਹੀਂ ਉਹਨਾਂ ਨੇ ਐਗਜ਼ੈਕਟਿਵ ਦੇ ਸਿਰਫ ਮੈਂਬਰਸ ਹਦੇ ਸੀਗੇ। ਸੋ ਅਸੀਂ ਸਾਰੇ ਮੈਂਬਰ ਆਏ। ਅ ਸਾਰੇ ਆ ਕੇ ਨੇ ਲਈ ਕੋ ਚੰਦੀਕੜ ਦੇਸੀ ਕੋਲ ਲੈ ਜਾਣੇ ਦੇ ਸੀਗੇ। ਕੋਈ ਸ਼ਾਇਦ ਦਿੱਲੀ ਦਾ ਇਕਾ ਦਾ ਕੋਈ ਪ੍ਰੋਸਤ ਹੋਇਆ ਕਿ ਸਾਰੀ ਗੁਲੂ ਕੀ ਪ੍ਰਸਤਵ ਜੀ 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 ਜੀ। ਪ੍ਰੋਸਤ ਵਾਲੀ ਗੱਲ ਨਹੀਂ ਹੈ ਤੇ ਕੰਨਾ ਇਹਦੇ ਸਾਡੇ ਸਾਡਾ ਫਰਜ਼ ਹੈ ਸਾਡਾ ਕਿਉਂਕਿ ਸਾਡੀ ਕਨਸਟੀਟਿਊਸ਼ਨ ਕਹਿੰਦੀ ਕਿ ਸਾਰੇ ਹਮਦਤਾਰੀ ਹੋਣੇ ਚਾਹੀਦੇ ਤੇ ਅਸੀਂ ਜ਼ਿੰਦਗੀ ਦੇ ਚੱਲਦੇ ਹਾਂ ਕਿਸੇ ਨੇ ਕੋਈ ਜਦੋਂ ਮੈਂ ਦਾੜੀ ਦੀ ਗੱਲ ਕਰ ਰਿਹਾ ਸੀ ਕਿ ਇਕਵਾਲਾਂ ਕੇ ਹੋਣ ਜਾਂ ਕਰਲ ਕੀਤੇ ਹੋਣ ਤੇ ਉਹਨੂੰ ਵੀ ਇਹ ਲੱਗਿਆ ਮੈਨੂੰ ਆਦਾ ਸੋ ਵੀ ਠੀਕ ਕਰਕੇ ਤੇ ਪੁਛਣਾ ਸੀ ਬੜਾ ਸਿੰਪਲ ਗੱਲ ਕੀਤੀ ਹੈ ਕਹਿੰਦੇ ਮੇਰੇ ਜਦੋਂ ਨਾ ਬਿਲਕੁਲ ਠੀਕ ਕੀਤੀ ਕਿ ਖੁੱਲੀ ਕਿਤਾਬ ਜਿਵੇਂ ਕਿ ਅਸੀ ਜੈਦਾ ਸਾਹਿਬ ਨੂੰ ਇੱਕ ਵਾਰੀ ਉੱਥੇ ਅਨੰਦਪੁਰ ਸਾਹਿਬ ਵੀ ਮਿਲਣ ਗਏ ਸੀਗੇ ਉਹ ਵੀ ਉਸ ਤਾਂ ਡਾਕਟਰ ਜੀ ਬਾਕੀ ਮੀਟਿੰਗ ਸੀ ਲੋਕਾਂ ਸਾਡੇ ਕੋ ਮੀਟਿੰਗ ਹੀ ਉਹਨਾਂ ਨੂੰ ਹੋਈ ਉਨਾਜਵੀਂ ਕੱਲਾ ਖੁੱਲੇ ਰੁਕਤ ਕੀਤੀਆਂ ਨੇ ਬਿਲਕੁਲ ਸਾਹਮਣੇ ਆਪਾਂ ਇਹ ਕਹੇ ਸੀ ਵੀ ਸੁਖਾਵਾਂ ਵਿੱਚ ਮੋਜ ਕਰ ਸਕਦੇ ਉਹ ਉਹੜਾ ਤਾਂ ਮਹੌਲ ਬਹੁਤ ਸਿੰਪਲ ਰੱਖਦੇ ਨੇ ਇੱਕ ਸਿੰਪਲ ਮਹੌਲ ਰੱਖਦੇ ਆ ਕਿਉਂਕਿ ਉਹ ਕਹਿੰਦੇ ਕਿ ਤੁਸੀਂ ਸਾਰੇ ਅਸੀਂ ਤੁਹਾਡਾ ਹਿੱਸਾ ਵੀ ਸਾਡਾ ਹਿੱਸਾ ਹੋ ਅਸੀਂ ਦੂਰ ਥੋੜੀ ਕਿਸਮ ਕਰਨਾ ਸੋ ਜਥੇਦਾਰ ਸਭ ਸਾਡੇ ਨੇ ਸਾਡੀ قوم ਦੇ ਨੇ ਸਾਡੇ ਵੀ ਜਥੇਦਾਰ ਨੇ ਸੋ ਉਹ ਦੂਰੀਆਂ ਜਿਹੜੀਆਂ ਦੂਰੀਆਂ ਨਹੀਂ ਹੋਣੀ ਚਾਹੀਦੀ ਬੜੀ ਸੋਹਣੀ ਉਹਨਾਂ ਨੇ ਤੁਹਾਨੂੰ ਗੱਲ ਸਮਝਾਈ ਗਏ ਇਹ ਦਾ ਬੰਦਾ ਕਹਿੰਦੀ ਹੈ ਹੇਸਿਟੇਟ ਕਰਦਾ ਵੀ ਜਥੇਦਾਰ ਸਾਹਿਬ ਨੇ ਤੁਹਾਨੂੰ ਮੜੀਏ ਨਾ ਮੜੀਏ ਉਹ ਕਿੰਨੇ ਮੈਂ ਕੱਢ ਰਿਹਾ ਜਿਹਦਾ ਉਹ ਜਦੋਂ ਤੁਹਾਨੂੰ ਮਰਜ਼ੀ ਮਿਲੇਗਾ ਆਓ ਬੜੀ ਛੋੜੇ ਮੋਟੇ ਕਰਾਉਂਦੇ